ਜੀ ਵੇਖੋ ਨਜ਼ਾਰਾ ਬਾਹਰ ਦਾ, ਕੈਨੇਡਾ ਦਾ ਨਜ਼ਾਰਾ ਆ। ਏਅਰਪੋਰਟ ਟ੍ਰੇਲ ਤੇ ਚੱਲ ਰਹੀ ਆ ਟ੍ਰੈਫਿਕ, ਗੱਡੀਆਂ ਕੰਮਕਾਰ ਵਾਲਿਆਂ ਦੀਆਂ। ਉਹ ਅੱਗੇ ਟ੍ਰੇਲ ਹੈਗਾ ਸਟੋਨੀ ਟ੍ਰੇਲ ਆ, ਬੋਰਡ ਵੀ ਲੱਗਾ ਹੋਇਆ, ਬੋਰਡ ਤੇ ਲਿਖਿਆ ਹੋਇਆ ਸਟੋਨੀ ਟ੍ਰੇਲ। ਰਾਈਟ ਵੇ ਤੇ ਇੱਥੇ ਗੱਡੀਆਂ ਚੱਲਦੀਆਂ। ਉਹ ਸਾਹਮਣੇ ਭਰੇ ਮੈਦਾਨ ਸਾਹਮਣੇ ਇੱਕ ਵਾਰ ਤੁਹਾਨੂੰ ਵਿਖਾਇਆ ਸੀਗਾ ਜੌਆਂ ਦੀ ਖੇਤੀ ਦਾ ਬੜਾ ਵੱਡਾ ਟੱਕ, ਸੌ ਡੇਢ ਸੌ ਕਿੱਲੇ ਦਾ। ਅੱਜ ਉੱਥੇ ਚਿੱਟਾ ਚਿੱਟਾ ਐਂ ਬਰਫ਼ ਨੇ ਲੱਦਿਆ ਖੜਾ ਆ। ਦੇਖੋ, ਸੂਰਜ ਵੀ ਨਿਕਲਿਆ ਹੋਇਆ, ਧੁੱਪ ਬੜੀ ਨਜ਼ਾਰੇਦਾਰ ਲੱਗੀ ਹੋਈ ਆ। ਆ ਇੰਨੀ ਕੁ ਜਗ੍ਹਾ ਸਾਫ਼ ਕੀਤੀ ਹੋਈ ਹੈ ਤੁਰਨ ਵਾਸਤੇ। ਤੇ ਇਹ ਬਰਫ਼ ਨੂੰ ਹੁਣ ਜਿਹੜੀ ਇੱਥੇ ਸਨੋ ਕੱਲ੍ਹ ਪਈ ਆ, ਉਹਨੂੰ ਅੱਜ ਕੋਈ ਸੂਰਜ ਦੀ ਰੋਸ਼ਨੀ, ਧੁੱਪ ਕੁਛ ਨਹੀਂ ਕਰ ਰਹੀ। ਇਹ ਮੌਜ ਨਾਲ ਪਈ ਆ, ਚਮਕੀ ਜਾ ਰਹੀ ਆ ਚਿੱਟੀ ਚਿੱਟੀ ਸਨੋ। ਤੇ ਇਹੋ ਜਿਹੇ ਨਜ਼ਾਰੇ ਆ ਕੈਨੇਡਾ ਦੇ ਵਿੱਚ। ਹੁਣ ਦੋ ਤਿੰਨ ਮਹੀਨੇ ਐਂ ਹੀ ਚੱਲਣਾ। ਸੋ ਵੀਰੋ, ਇੰਜੋਏ ਤਾਂ ਕਰਨ ਨੂੰ ਜੀ ਕਰਦਾ, ਪਰ ਇੱਥੇ ਮਜਬੂਰੀਆਂ ਮਾਰਦੀਆਂ ਖਰਚੇ ਦੀਆਂ ਤੇ ਕੰਮਕਾਰ ਤੇ ਲੋਕ ਮਜਬੂਰੀ ਖਾਤਰ ਜਾਂਦੇ ਆ। ਠੰਡ 'ਚ ਵੀ ਕੰਮ ਕਰਦੇ, ਠੰਡ ਕੋਈ ਨਹੀਂ ਲੱਗਦੀ ਬਿਲਕੁਲ। ਆ ਆਏ ਜਾ ਰਹੇ ਆ, ਪਤਾ ਨਹੀਂ ਲੱਗ ਰਿਹਾ ਵੀ ਠੰਡ ਹੈਗੀ ਆ, ਪਤਾ ਨਹੀਂ ਇੱਥੇ ਗਿੱਜ ਗਏ ਆ। ਤੋਂ ਇਹੋ ਜਿਹੇ ਨਜ਼ਾਰੇ ਆ, ਠੰਡ ਬਿਲਕੁਲ ਮਹਿਸੂਸ ਨਹੀਂ ਹੋ ਰਹੀ। ਟੈਂਪਰੇਚਰ ਮੇਰਾ ਖਿਆਲ ਵੀ ਹੁਣ ਮੈਂ ਦੇਖਿਆ ਤਾਂ ਨਹੀਂ, ਤਕਰੀਬਨ ਮੈਂ ਸੁਬਾਹ ਦੇਖਿਆ ਸੀ, ਸੁਬਾਹ ਦਾ ਟੈਂਪਰੇਚਰ ਸੀਗਾ ਮਾਈਨਸ ਅੱਠ ਡਿਗਰੀ ਤੇ ਹੁਣ ਤਕਰੀਬਨ ਹੋਊਗਾ ਮਾਈਨਸ ਤਿੰਨ ਕੁ ਡਿਗਰੀ। ਤੇ ਠੰਡ ਬਿਲਕੁਲ ਨਹੀਂ, ਕੋਈ ਠੰਡ ਮਹਿਸੂਸ ਨਹੀਂ ਹੋ ਰਹੀ, ਲੇਕਿਨ ਬਰਫ਼ ਹੀ ਬਰਫ਼ ਚਾਰੇ ਪਾਸੇ ਆ, ਸੂਰਜ ਨਿਕਲਿਆ ਹੋਇਆ ਪੂਰੇ ਐ, ਮੌਸਮ ਬਿਲਕੁਲ ਸਾਫ਼ ਆ ਤੇ ਬਰਫ਼ ਨੂੰ ਕੋਈ ਵੀ ਮਹਿਸੂਸ ਨਹੀਂ ਧੁੱਪ ਹੁੰਦੀ। ਆ ਦੇਖੋ, ਇਹ ਆ ਦੇਖੋ, ਆ ਲੈ, ਆ ਵੇ, ਆ ਦੇਖੋ, ਆ ਹੁਣ ਤੁਹਾਨੂੰ ਮੈਂ ਦਿਖਾਣਾ, ਇਹ ਜਿਵੇਂ ਨਾ ਆ ਵੇਖ ਲਈ, ਇਹ ਆ ਜੀ ਸਨੋ। ਤੇ ਹੌਲੀ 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 ਕੀ ਹੋਣਾ, ਇਹਨੂੰ ਇਹਨੇ ਜੰਮਦੀ ਜਾਣਾ, ਬਹਿੰਦੀ ਜਾਣਾ, ਸਖਤ ਹੋ ਜਾਣਾ। ਤਕਰੀਬਨ ਦੋ ਤਿੰਨ ਮਹੀਨੇ ਐਂ ਚੱਲਣਾ ਕੰਮ। ਤੇ ਨਜ਼ਾਰੇ ਤਾਂ ਹੈਗੇ ਬਹੁਤ, ਪਰ ਕੰਮਾਂ ਕਾਰਾਂ ਵਾਲਿਆਂ ਨੂੰ ਇੱਥੇ ਬੜਾ ਔਖਾ ਆ। ਖਰਚੇ ਬਹੁਤ ਆ, ਮਹਿੰਗਾਈ ਬਹੁਤ ਆ। ਕੈਨੇਡਾ, ਅਮਰੀਕਾ ਵੱਡੇ ਦੇਸ਼ਾਂ ਦੇ ਨਾਂ ਬੜੇ ਸੋਹਣੇ ਲੱਗਦੇ ਆ, ਲੇਕਿਨ ਜਿਹੜੇ ਲੋਕ ਇੱਥੇ ਕੰਮ ਕਰਦੇ ਆ ਉਹਨਾਂ ਨੂੰ ਪਤਾ, ਜਾਂ ਮੇਰੇ ਵਰਗਿਆਂ ਨੂੰ ਜਿਹੜੇ ਇੱਥੇ ਘੁੰਮਣ ਫਿਰਨ ਆਉਂਦੇ ਉਹਨਾਂ ਨੂੰ ਪਤਾ ਵੀ ਇੱਥੇ ਦੇ ਹਾਲਾਤ ਕੀ ਆ। ਖਰਚੇ ਬਹੁਤ ਆ, ਜਿੰਨੀਆਂ ਲੋਕਾਂ ਨੂੰ ਤਨਖਾਹਾਂ ਮਿਲਦੀਆਂ ਉਹਨਾਂ ਦਾ ਟੈਕਸ ਬਹੁਤ ਇੱਥੇ ਪੈਂਦਾ। ਬਚਦਾ ਬਚਾਉਂਦਾ ਬਸ ਗੁਜ਼ਾਰਾ ਹੀ ਆ। ਕਹਿ ਤਾਂ ਦਿੰਦੇ ਆ ਇਹ ਇੰਨਾ ਹੈ ਵੀ ਜੇ ਮੰਨ ਕੇ ਚਲੋ ਇੱਧਰੋਂ ਹਜ਼ਾਰ ਵੀ ਬਚ ਗਿਆ ਤੇ ਇੰਡੀਆ 'ਚ ਸੱਠ ਬਾਹਠ ਹਜ਼ਾਰ ਬਣ ਜਾਂਦਾ ਆ, ਪਰ ਹਜ਼ਾਰ ਵੀ ਬਚਾਉਣਾ ਬੜੀ ਤਕੜੀ ਗੱਲ ਆ। ਟਰੈਲ ਸਟੋਨੀ ਆ, ਏਅਰਪੋਰਟ ਟਰੈਲ, ਅੱਗੇ ਇੱਧਰ ਸਟੋਨੀ ਟਰੈਲ, ਇਸੇ ਤਰ੍ਹਾਂ ਹੀ ਇਹ ਟਰੈਲ ਨਾਂ ਦਿੱਤੇ ਗਏ ਆ, ਜਿਵੇਂ ਆਪਣੇ ਰੋਡ ਕਹਿ ਦਿੰਦੇ ਆ ਤੇ ਇਵੇਂ ਟਰੈਲ ਕਹਿ ਦਿੰਦੇ ਆ। ਤੇ ਇਸ ਰਸਤੇ ਕਈ ਵਾਰ ਇੱਧਰ ਦੀ ਮੈਂ ਉਹ ਪਿੱਛੇ ਪਾਰਕ ਆ, ਉੱਥੋਂ ਲੰਘਿਆ ਵੀ ਆ, ਤੇ ਹੁਣ ਉਸ ਰਸਤੇ ਨੂੰ ਜਾਣ ਨੂੰ ਮਨ ਨਹੀਂ ਕਰਦਾ, ਕਿਉਂਕਿ ਤਕਰੀਬਨ ਪੰਜ ਪੰਜ ਛੇ ਛੇ ਸੱਤ ਸੱਤ ਇੰਚ ਪੈਰ ਖੁੱਭ ਜਾਣੇ ਆ। ਤੇ ਬੂਟਾਂ ਨੂੰ ਤਾਂ ਚਲੋ ਸਨੋ ਨਾਲ ਕੋਈ ਫਰਕ ਨਹੀਂ ਪੈਣਾ, ਲੇਕਿਨ ਜਿਹੜਾ ਜਦੋਂ ਸਨੋ ਵਿੱਚ ਵੜ ਗਈ ਬੂਟਾਂ ਦੇ ਤੇ ਫੇਰ ਉਹਨੇ ਆਪਣੇ ਬੋਡੀ ਟੈਂਪਰੇਚਰ ਦੇ ਮੁਤਾਬਕ ਉਹਨੇ ਮੈਲਟ ਹੋ ਜਾਣਾ ਤੇ ਫੇਰ ਉਹ ਜਰਾਬਾਂ ਗਿੱਲੀਆਂ ਹੋ ਜਾਣੀਆਂ, ਪੈਰ ਠੰਡੇ ਹੋ ਜਾਣੇ। ਸੋ ਵੀਰੋ, ਇਹੋ ਜਿਹੇ ਨਜ਼ਾਰੇ ਆ, ਇਹ ਨਜ਼ਾਰੇ ਵਿਖਾਉਣ ਵਾਸਤੇ ਤੁਹਾਨੂੰ ਲਿਆਇਆ। ਤੇ ਹੁਣ ਤਕਰੀਬਨ ਜੇ ਕਿਸੇ ਨੇ ਇੱਧਰ ਘੁੰਮਣ ਫਿਰਨ ਆਉਣਾ ਆ ਤੇ ਉਹ ਆ ਸਕਦਾ, ਲੇਕਿਨ ਥੋੜ੍ਹਾ ਜਿਹਾ ਬੜੀ ਸਾਵਧਾਨੀ ਨਾਲ ਇੱਥੇ ਆਉਣਾ ਪੈਂਦਾ ਆ, ਕਿਉਂਕਿ ਆਮ ਇੱਥੇ ਤੁਰਨਾ ਫਿਰਨਾ ਨਵੇਂ ਬੰਦੇ ਨੂੰ ਬਹੁਤ ਮੁਸ਼ਕਿਲ ਆ, ਕਿਉਂ ਜਿੱਥੇ ਸਾਫ਼ ਕਰਦੇ ਉੱਥੋਂ ਵੀ ਇੱਕ ਪ੍ਰੈਸ ਹੋ ਜਾਂਦੀ ਆ ਸਨੋ। ਆਵੇ ਹੁਣ ਵੀ ਮੈਂ ਡਿੱਗਣ ਲੱਗਾ ਸੀ ਤੇ ਉੱਥੋਂ ਪੈਰ ਤਿਲਕਦਾ। ਜਿੱਥੇ ਸਨੋ ਪਈ ਆ ਉੱਥੇ ਤਾਂ ਪੈਰ ਨਹੀਂ ਤਿਲਕਦਾ, ਪਰ ਜਿੱਥੋਂ ਸਾਫ਼ ਕੀਤੀ ਜਾਂਦੀ ਆ ਸਨੋ, ਉਹ ਜਗ੍ਹਾ 'ਤੇ ਤਿਲਕਣ ਬਣ ਜਾਂਦੀ ਆ, ਉਹ ਫਿਰ ਪੈਰ ਫਿਸਲਦਾ ਡਰ ਰਹਿੰਦਾ ਆ। ਜਦੋਂ ਬੰਦਾ ਡਿੱਗਦਾ ਧੜੰਮ ਦੇਣੇ ਤੇ ਫਿਰ ਗਿੱਟਾ ਗੋਡਾ ਲੱਕ ਲੁੱਕ ਵੈਸੇ ਹਿੱਲ ਹੁੱਲ ਜਾਂਦੇ ਕਈ ਵਾਰਾਂ। ਤੇ ਮੈਂ ਤਾਂ ਹੀ ਕਹਿ ਰਿਹਾ ਵੀ ਇਹਨਾਂ ਦਿਨਾਂ ਦੇ ਵਿੱਚ ਤਾਂ ਆਉਣਾ ਤੇ ਨਜ਼ਾਰਾ ਲੈਣ ਵਾਸਤੇ ਤਾਂ ਆ ਸਕਦੇ ਆ, ਪਰ ਨਜ਼ਾਰੇ ਥੋੜ੍ਹੇ ਬਹੁਤ ਹੀ ਵੇਖਣ ਨੂੰ ਮਿਲਦੇ, ਕਿਉਂਕਿ ਗੱਡੀਆਂ 'ਤੇ ਵੀ ਬੜਾ ਰਿਸਕ ਆ, ਗੱਡੀਆਂ ਫਿਸਲ ਜਾਂਦੀਆਂ, ਬੱਸਾਂ ਤਿਲਕ ਜਾਂਦੀਆਂ, ਐਕਸੀਡੈਂਟ ਵੀ ਬਹੁਤ ਹੋ ਜਾਂਦੇ ਆ। ਤੇ ਮਾਰਚ ਵਿੱਚ ਹੀ ਕੈਲਗਰੀ ਵਾਲੇ ਪਾਸੇ ਆਉਣਾ ਹੋਵੇ ਤੇ ਮਾਰਚ ਵਿੱਚ ਹੀ ਆਉਣ ਦਾ ਫਾਇਦਾ ਆ। ਹੁਣ ਤਕਰੀਬਨ ਫਰਵਰੀ ਤੱਕ ਤਾਂ ਇੱਥੇ ਸਨੋ ਪੈਂਦੀ ਰਹਿਣੀ ਆ, ਤੇ ਜਿਹੜੀ ਇੱਕ ਵਾਰ ਸਨੋ ਪੈ ਗਈ ਆ ਉਹ ਤਕਰੀਬਨ ਜੇ ਤਾਂ ਲਗਾਤਾਰ ਚਾਰ ਪੰਜ ਦਿਨ ਧੁੱਪ ਲੱਗ ਜਾਵੇ ਤੇ ਇਹ ਹੌਲੀ ਹੌਲੀ ਖੁਰਦੀ ਆ, ਤੇ ਜੇਕਰ ਮੰਨ ਕੇ ਚਲੋ ਇੱਕ ਦੋ ਦਿਨ ਦੀ ਧੁੱਪ ਲੱਗਦੀ ਆ ਤੇ ਤਕਰੀਬਨ ਇਹ ਪੰਜ ਦਸ ਵੀਹ ਪਰਸੈਂਟ ਹੀ ਇਹ ਢਲਦੀ ਆ, ਮੈਲਟ ਹੁੰਦੀ ਆ, ਤੇ ਉਦੋਂ ਨੂੰ ਦੁਬਾਰਾ ਫਿਰ ਮੌਸਮ ਬੱਦਲ ਵਾਲੀ ਜਾਂ ਇਹ ਕਹਿਣ ਦਾ ਮਤਲਬ ਵੀ ਸਨੋ ਪੈ ਜਾਂਦੀ ਆ ਅਤੇ ਫਿਰ ਗੱਲ ਉੱਥੇ ਦੀ ਉੱਥੇ ਹੀ। ਤਾਂ ਉਹ ਗੱਲ ਕਰਦੇ ਆ ਵੀ ਹਾਂ, ਨਜ਼ਾਰਾ ਤਾਂ ਹੈਗਾ ਵਧੀਆ, ਘੁੰਮਣ ਫਿਰਨ ਵਾਲੇ ਨੂੰ ਤਾਂ ਨਜ਼ਾਰਾ ਵਧੀਆ, ਪਰ ਘੁੰਮਣ ਫਿਰਨ ਵਾਲੇ ਦਾ ਖਰਚਾ ਜਿਹੜਾ ਪੈਣਾ ਖਾਣ ਪੀਣ ਰਹਿਣ ਸਹਿਣ ਦਾ, ਉਹ ਵੀ ਇੱਕ ਪਰੇਸ਼ਾਨੀ ਦਾ ਕਾਰਨ ਬਣ ਜਾਂਦਾ ਬੱਚਿਆਂ ਵਾਸਤੇ ਜਾਂ ਜਿਨ੍ਹਾਂ ਕੋਲੇ ਆਪਾਂ ਰਹਿਣਾ ਉਹਨਾਂ ਵਾਸਤੇ। ਸੋ ਇਹਨਾਂ ਦਿਨਾਂ ਦੇ ਵਿੱਚ ਮੈਂ ਤਾਂ ਨਹੀਂ ਤੁਹਾਨੂੰ ਕਹੂੰਗਾ ਵੀ ਤੁਸੀਂ Canada ਕੈਲਗਰੀ ਜਾਂ ਵਿਨੀਪੈਗ ਜਾਂ ਜਿੱਥੇ ਜ਼ਿਆਦਾ ਸਨੋ ਪੈਂਦੀ ਆ ਉਹ ਜਗ੍ਹਾ 'ਤੇ ਜਾਓ। ਹਾਂ, ਸਰੀ ਵਰਗੇ ਏਰੀਏ ਕੁਛ ਹੈਗੇ ਆ ਜਿੱਥੇ ਸਨੋ ਨਹੀਂ ਪੈਂਦੀ, ਉੱਥੇ ਵਿਜ਼ਟਰ ਵੀਜ਼ੇ ਲਾ ਕੇ ਜਾ ਵੀ ਸਕਦੇ ਆ, ਘੁੰਮ ਫਿਰ ਸਕਦੇ ਆ। ਅਤੇ ਕੰਮ ਕਾਰ ਦਾ ਭੁਲੇਖਾ ਮਨ 'ਚੋਂ ਕੱਢ ਕੇ ਵੀ ਸਾਨੂੰ ਕੰਮ ਮਿਲ ਜੂ, ਅਸੀਂ ਪੈਸੇ ਕਮਾ ਲਾਂਗੇ, ਅਤੇ ਕੰਮ ਕਾਰ ਇੱਥੇ ਸਰਕਾਰਾਂ ਦੇ ਰੂਲ ਬੜੇ ਸਖਤ ਕੀਤੇ ਆ, ਛਾਪੇ ਮਾਰਦੇ ਆ, ਰੋਕਦੇ ਆ ਅਤੇ ਕੰਮਾਂ ਕਾਰਾਂ ਵਾਲਿਆਂ 'ਤੇ ਵੀ ਛਾਪੇ ਪੈਂਦੇ ਆ ਅਤੇ ਕਮਾਈ ਕਮੂਈ ਨਹੀਂ ਇੰਨੀ ਖਾਸ ਹੁੰਦੀ। ਅਤੇ ਇਹ ਦਿਮਾਗ 'ਚੋਂ ਕੀੜਾ ਸਾਰਿਆਂ ਨੂੰ ਕੱਢ ਦੇਣਾ ਚਾਹੀਦਾ, ਠੀਕ ਆ। ਅਤੇ ਇਹ ਵੇਖੋ ਕਿੱਡੇ ਵਧੀਆ ਬੱਚਿਆਂ ਦੇ ਖੇਡਣ ਵਾਸਤੇ, ਬਹਿਣ ਵਾਸਤੇ, ਖੜ੍ਹਨ ਵਾਸਤੇ ਇਹੋ ਜਿਹੇ ਬਣਾਏ ਹੋਏ ਆ, ਲੇਕਿਨ ਹੁਣ ਸਨੋ ਪੈਣ ਕਰਕੇ ਅਤੇ ਸਾਰੇ ਨਜ਼ਾਰੇ ਬਿਲਕੁਲ ਖਤਮ ਹੋਏ ਪਏ ਆ। ਅਤੇ ਹੁਣ ਤਾਂ ਸਿਰਫ ਇਹ ਘੁੰਮ ਫਿਰ ਲਓ, ਚਿੱਟੀ ਚਿੱਟੀ ਚਾਦਰ ਸਨੋ ਦੀ ਵੇਖ ਲਓ, ਆਰਾਮਦਾਰੀ ਨਾਲ ਤੁਰੇ ਚੱਲੋ, ਉਹੀ ਠੀਕ ਆ। ਇਹ ਸੈਰ ਸਪਾਟੇ ਕਰਦੇ ਤੁਹਾਨੂੰ ਉਦੋਂ ਕੁਛ ਗੱਲਾਂ ਬਾਤਾਂ ਦੱਸਦੇ ਆ ਵੀ ਠੀਕ ਆ। ਕਈ ਕ੍ਰਿਸਮਸ 'ਤੇ ਭੱਜਦੇ ਆ, ਚੱਲੀਏ ਕ੍ਰਿਸਮਸ। ਕ੍ਰਿਸਮਸ ਤਾਂ ਚਲੋ ਇੱਕ ਤਿਉਹਾਰ ਆ ਵਧੀਆ, ਆਪੋ ਆਪਣੀ ਕਮਿਊਨਿਟੀ ਦਾ ਇੱਕ ਤਿਉਹਾਰ ਆ, ਮਨਾਉਂਦੇ ਆ, ਉਹਨਾਂ ਨੂੰ ਮੁਬਾਰਕ ਸਾਰਿਆਂ ਨੂੰ। ਪਰ ਜੇ ਕ੍ਰਿਸਮਸ ਦੇ ਤੌਰ 'ਤੇ ਉਹਨੂੰ ਵੇਖਣਾ ਕੀ ਆ, ਕ੍ਰਿਸਮਸ ਕੀ ਆ, ਇੱਕ ਦਰੱਖਤਾਂ ਦੇ ਉੱਤੇ ਸਨੋ ਜੰਮ ਜਾਂਦੀ ਆ, ਢੇਰਾਂ ਦੇ ਢੇਰੇ ਢੇਰ ਸਨੋ ਲੱਗੇ ਹੁੰਦੇ, ਇੱਕ ਤਿਉਹਾਰ ਆ ਜਾਂਦਾ ਆ। ਇਹ ਇਹ ਚੀਜ਼ਾਂ ਆ। ਇਹ ਕੋਈ ਵੇਖਣ ਦਾ ਚਾਹਵਾਨ ਹੋਵੇ ਤਾਂ ਚਲੋ ਆਪਾਂ ਕਿਸੇ ਨੂੰ ਕਹਿੰਦੇ ਨਹੀਂ ਗੇ। ਅਤੇ ਗੱਲ ਹੈਗੀ ਪੈਸੇ ਦੀ, ਸਾਰੀ ਸਾਰੀ ਗੱਲ ਆ ਕੇ ਮੁੱਕਦੀ ਹੈ ਪੈਸੇ 'ਤੇ। ਅਤੇ ਜੇਕਰ ਤੁਹਾਡੇ ਕੋਲ ਪੈਸਾ ਹੈਗਾ ਤਾਂ ਤੁਹਾਡੀ ਬੱਲੇ ਬੱਲੇ ਆ, ਜੇਬ ਭਰ ਕੇ ਲਿਆਓ ਅਤੇ ਖਾਲੀ ਕਰਕੇ ਘਰ ਨੂੰ ਜਾਓ ਇੰਡੀਆ ਵਾਪਸ, ਅਤੇ ਫਿਰ ਤੁਹਾਡੀਆਂ ਇੱਥੇ ਮੌਜਾਂ ਹੀ ਮੌਜਾਂ। ਅਤੇ ਜੇਕਰ ਤੁਸੀਂ ਕਹਿੰਦੇ ਵੀ ਇੱਥੇ ਆ ਕੇ ਕਮਾਉਣਾ ਕੁਛ, ਤਾਂ ਇਹ ਤਾਂ ਗੱਲ ਝੂਠੀ ਆ, ਹੁਣ ਤਾਂ ਨਹੀਂ ਕਮਾਇਆ ਜਾਣਾ। ਹੁਣ ਆ ਦਸੰਬਰ, ਜਨਵਰੀ, ਫਰਵਰੀ ਅਤੇ ਮਾਰਚ ਤੱਕ, ਮਾਰਚ ਨੂੰ ਸਨੋਆਂ ਬਿਲਕੁਲ ਖਤਮ ਹੋ ਜਾਣੀਆਂ ਅਤੇ ਫਿਰ ਮੌਸਮ ਚੇਂਜ ਹੋ ਜਾਣਾ। ਜਿਵੇਂ ਆਪਣੇ ਗਰਮੀ ਸ਼ੁਰੂ ਹੋ ਜਾਂਦੀ ਹੈ ਮਾਰਚ ਅਪ੍ਰੈਲ ਦੇ ਮਹੀਨੇ, ਉਸੇ ਤਰ੍ਹਾਂ ਹੀ ਇੱਥੇ ਵੀ ਮੌਸਮ ਚੇਂਜ ਹੋ ਜਾਂਦਾ।
ਉਹਨਾਂ ਦਿਨਾਂ ਦੇ ਵਿੱਚ ਆ ਕੇ ਕਿਸੇ ਦਾ ਕੋਈ ਦਾਅ ਲੱਗ ਜਾਵੇ ਤੇ ਚਲੋ ਕੁਛ ਕਹਿ ਨਹੀਂ ਸਕਦੇ। ਅਤੇ ਐਂ ਆਹੀ ਨਜ਼ਾਰੇ ਆ, ਨਜ਼ਾਰੇ ਵੇਖਣੇ ਆ ਇਹੋ ਜਿਹੇ ਘੁੰਮ ਫਿਰ ਕੇ, ਅਤੇ ਜ਼ਰੂਰ welcome ਜੀ ਆਇਆਂ ਨੂੰ। ਇਹ ਘੁੰਮਣ ਫਿਰਨ ਦਾ ਹੀ ਆ ਨਜ਼ਾਰਾ, ਹੋਰ ਕੁਛ ਨਹੀਂ ਇੱਥੇ। ਅਤੇ ਵੱਡੀਆਂ ਵੱਡੀਆਂ ਇੱਥੇ ਗੱਡੀਆਂ ਚੱਲਦੀਆਂ, ਸਨੋ ਸਾਫ਼ ਕਰਦੇ ਆ ਵੱਡੇ ਵੱਡੇ ਰੋਡਾਂ ਤੋਂ, ਛੋਟੇ ਥੰਮ 'ਤੇ ਛੋਟੇ ਆ, ਨਿੱਕੇ ਨਿੱਕੇ ਰੋਟਾਵੇਟਰ ਜਿਹੇ ਬਣੇ ਹੋਏ ਆ। ਅਤੇ ਘੁੰਮਦੇ ਫਿਰਦੇ ਜਿੱਧਰ ਨੂੰ ਮਰਜ਼ੀ ਤੁਰੇ ਚੱਲੋ, ਚਿੱਟਾ ਚਿੱਟਾ। ਉਹ ਪਰੇ ਇੱਧਰ ਆ ਝੀਲ ਜਿਹੀ ਆ ਨਿੱਕੀ ਜਿਹੀ, ਵੇਖੋ ਝੀਲ ਵੀ ਚਿੱਟੀ ਚਿੱਟੀ ਹੋਈ ਪਈ, ਤਕਰੀਬਨ ਉਹਦੇ ਵਿੱਚ ਪੰਜਾਹ ਕੁ ਪਰਸੈਂਟ ਤਾਂ ਜੰਮ ਗਈ ਆ। ਅਤੇ ਕੁਛ ਅੱਗੇ ਅੱਜ ਦਾ ਦਿਨ ਅਤੇ ਕੱਲ੍ਹ ਅਤੇ ਪਰਸੋਂ, ਅਤੇ ਉਸ ਤੋਂ ਬਾਅਦ ਦੋ ਤਿੰਨ ਦਿਨ ਬਾਅਦ ਫਿਰ ਲਗਾਤਾਰ ਦੋ ਦਿਨ ਸਨੋ ਪੈਣੀ ਆ। ਅਤੇ ਇਹ ਸਨੋ ਜਿਹੜੀ ਹੈਗੀ ਆ, ਇਹ ਪਰੇਸ਼ਾਨੀ ਪੈਦਾ ਕਰਦੀ ਆ ਹਰੇਕ ਬੰਦੇ ਨੂੰ, ਕਿਉਂਕਿ ਘੁੰਮਣ ਫਿਰਨਾ ਵੀ ਔਖਾ ਹੋ ਜਾਂਦਾ, ਕੰਮਕਾਰ ਦਾ ਵੀ ਔਖਾ ਹੋ ਜਾਂਦਾ ਆ, ਠੀਕ ਹੈ ਨਾ। ਤਾਂ ਇਸੇ ਕਰਕੇ ਮੈਂ ਕਹਿੰਦਾ ਵੀ ਥੋੜ੍ਹਾ ਜਿਹਾ ਸੰਕੋਚ ਕਰੋ, ਖਰਚਾ ਕਰਨ ਤੋਂ ਬਚੋ। ਜੇ ਮੇਰੀ ਮੇਰੀ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਤੁਸੀਂ ਲਾਈਕ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸੋ ਅਤੇ ਪੁੱਛੋ ਵੀ, ਮੈਂ ਤੁਹਾਡੇ ਕਮੈਂਟਾਂ ਦਾ ਜਵਾਬ ਵੀ ਦਊਂਗਾ, ਕਿਉਂਕਿ ਮੈਨੂੰ ਹੁਣ ਤਕਰੀਬਨ ਚਾਰ ਕੁ ਮਹੀਨੇ ਹੋ ਗਏ ਇੱਥੇ ਰਹਿੰਦਿਆਂ ਨੂੰ, ਅਤੇ ਅੱਗੇ ਮੇਰੀ ਵਾਪਸੀ ਹੋਊਗੀ ਇੰਡੀਆ ਵਾਲੀ। ਮੈਂ ਕਿਹਾ ਹੁਣ ਇੱਥੇ ਐਵੇਂ ਬੇਕਾਰ ਰਹਿਣ ਦਾ ਕੋਈ ਫਾਇਦਾ ਨਹੀਂ ਹੈਗਾ, ਐਵੇਂ ਤਿਲਕ ਕੇ ਡਿੱਗਾਂਗੇ, ਗਿੱਟਾ ਗੋਡਾ ਕੋਈ ਲੱਕ ਲੁੱਕ ਨਿਕਲ ਗਿਆ ਅਤੇ ਜੱਬ 'ਚ ਪੈ ਜਾਂਗੇ। ਅਤੇ ਕੰਮਕਾਰ ਵਾਲੀ ਗੱਲ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਕੰਮਕਾਰ ਦੇ ਤੌਰ 'ਤੇ ਤਾਂ ਕੋਈ ਬੰਦਾ ਭੁੱਲ ਕੇ ਨਾ ਆਓ। ਜਿਹੜੇ ਇੱਥੇ ਬੈਠੇ ਆ, ਕੰਮ ਕਰਦੇ ਆ, ਜਾਂ ਜਿਹੜੇ ਵਰਕ ਪਰਮਿਟ 'ਤੇ ਆ, ਜਾਂ ਇੱਥੇ ਪੀ ਆਰ ਆ, ਉਹ ਵੀ ਇਸ ਟਾਈਮ ਬੜੇ ਮਾਯੂਸ ਆ, ਕਿਉਂਕਿ ਜੇ ਕਿਸੇ ਦੀ ਇਨਕਮ ਜ਼ਿਆਦਾ ਆ, ਕਮਾਈ ਜ਼ਿਆਦਾ ਆ, ਤਾਂ ਓਨਾ ਹੀ ਉਹਨੂੰ ਟੈਕਸ ਜ਼ਿਆਦਾ ਪੈਂਦਾ। ਜੇ ਕਿਸੇ ਦੀ ਇਨਕਮ ਘੱਟ ਆ ਤਾਂ ਉਹਦੇ 'ਚੋਂ ਗੁਜ਼ਾਰੇ ਮਸਾਂ ਹੁੰਦੇ ਆ। ਜਿੰਨਾ ਟੈਕਸ ਵੱਧ ਪੈਂਦਾ ਆ, ਓਨਾ ਹੀ ਉਹ ਉਹਦੀ ਕਮਾਈ ਘੱਟ ਜਾਂਦੀ ਆ, ਅਤੇ ਕਹਿਣ ਦਾ ਮਤਲਬ ਕੰਮਕਾਰ ਬੜੇ ਔਖੇ ਹੋ ਜਾਂਦੇ ਆ, ਅਤੇ ਥੋੜ੍ਹਾ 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 ਕਰਕੇ ਹੀ ਬਚਦਾ ਆ। ਪਰ ਇੱਥੋਂ ਦੇ ਮੁਤਾਬਕ, ਕੈਨੇਡਾ ਦੇ ਮੁਤਾਬਕ ਇੰਨੀ ਸੌਖੀ ਕੋਈ ਜ਼ਿੰਦਗੀ ਨਹੀਂ ਹੈਗੀ। ਮੈਂ ਨਹੀਂ ਮੰਨਦਾ ਵੀ ਬਹੁਤ ਆਰਾਮਦਾਇਕ ਜ਼ਿੰਦਗੀ ਆ ਜਾਂ ਇੱਥੇ ਕੁਛ ਨਹੀਂ ਹੈਗਾ। ਇੱਥੇ ਤਾਂ ਉਹੀ ਕੰਮ ਆ ਵੀ ਬਸ ਜੋ ਕਹਿਣ ਦਾ ਮਤਲਬ ਕਰ ਲਿਆ, ਖਾ ਲਿਆ, ਵਰਕ ਕਰੋ। ਹੈਂਡ, ਜਿਵੇਂ ਇੱਕ ਇੰਗਲਿਸ਼ ਦਾ ਵਰਡ ਆ hand to mouth. Hand to mouth ਦਾ ਮਤਲਬ ਸਾਰੇ ਜਾਣਦੇ ਹੀ ਆ ਵੀ ਹੱਥ ਨਾਲ ਕਰੋ ਤੇ ਖਾ ਲਓ, ਪੀ ਲਓ ਤੇ ਆਰਾਮ ਕਰੋ। ਹੈਂਡ ਟੂ ਮਾਊਥ ਵਾਲਾ ਕੰਮ ਹੀ ਹੈ ਇੱਥੇ, ਕਰਨ ਕਰੋ ਤੇ ਖਾਓ। ਇੱਕ ਦਿਨ ਵੀ ਬੰਦਾ ਘਰੇ ਨਹੀਂ ਰਹਿ ਸਕਦਾ। ਸਨੋਅ ਦੇ ਵਿੱਚ ਵੀ, ਇੰਨੇ ਰਿਸਕ ਦੇ ਵਿੱਚ ਵੀ ਗੱਡੀਆਂ, ਟਰਾਲੇ, ਟਰੱਕ ਕੰਮਾਂ ਕਾਰਾਂ ਵਾਲੇ ਆਉਂਦੇ ਚੱਲਦੇ ਆ। ਇਹ ਨਜ਼ਾਰੇ ਆ, ਨਜ਼ਾਰੇ ਵੇਖਣ ਨੂੰ ਬਹੁਤ ਵਧੀਆ ਆ। ਦੇਖੋ ਚਿੱਟਾ ਚਿੱਟਾ। ਮੈਂ ਇੱਧਰ ਨੂੰ ਜਾ ਰਿਹਾ ਸੀ ਜਿੱਧਰ ਨੂੰ ਸੂਰਜ, ਲੇਕਿਨ ਹੋ ਸਕਦਾ ਤੁਹਾਨੂੰ ਫੋਟੋ ਦੇ ਵਿੱਚ ਥੋੜ੍ਹਾ ਜਿਹਾ ਘੱਟ ਦਿਸਦਾ ਹੋਵੇ, ਲੇਕਿਨ ਇੱਥੋਂ ਦੂਰੋਂ ਮੈਂ ਦੂਸਰੀ ਸਾਈਡ ਨੂੰ ਵਿਖਾਉਣਾ ਆ। ਠੰਡ ਨਹੀਂ ਇੰਨੀ ਜ਼ਿਆਦਾ ਮਹਿਸੂਸ ਹੁੰਦੀ, ਕਿਉਂਕਿ ਠੰਡ ਮਹਿਸੂਸ ਉਦੋਂ ਉਸ ਟਾਈਮ ਹੁੰਦੀ ਹੈ ਜਦੋਂ ਹਵਾ ਵਗਦੀ ਹੈ। ਤਾਂ ਮੈਂ ਇਹ ਵੀਡੀਓ ਤਾਂ ਬਣਾ ਰਿਹਾ ਵੀ ਕੁਛ ਤੁਹਾਨੂੰ ਜਾਣਕਾਰੀ ਮਿਲੇ। ਵੈਸੇ ਤਾਂ ਜਾਣਕਾਰੀ ਆਮ ਤੌਰ 'ਤੇ ਹੁੰਦੀ ਆ ਸਾਰਿਆਂ ਦੇ ਬੱਚੇ, ਬਹੁਤ ਜ਼ਿਆਦਾ ਲੋਕਾਂ ਦੇ ਬੱਚੇ ਬਾਹਰਲੇ ਦੇਸ਼ਾਂ ਵਿੱਚ ਹੁੰਦੇ ਆ ਅਤੇ ਪੇਰੈਂਟਸ ਨੂੰ ਪਤਾ ਹੁੰਦਾ, ਲੇਕਿਨ ਬੱਚੇ ਆਪਣੇ ਪੇਰੈਂਟਸ ਨੂੰ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਨਾ ਆਓ, ਕਿਉਂਕਿ ਜੇ ਉਹ ਕਹਿਣਗੇ ਵੀ ਨਾ ਆਓ ਤਾਂ ਫਿਰ ਉਹਨਾਂ ਨੂੰ ਇਹ ਆ ਵੀ ਸਾਡੇ ਪੇਰੈਂਟਸ ਨੂੰ ਨਾਰਾਜ਼ ਹੋ ਜਾਣਗੇ, ਅਤੇ ਇਸੇ ਕਰਕੇ ਉਹ ਇਹ ਗੱਲ ਨਹੀਂ ਕਹਿੰਦੇ। ਉਹ ਕਹਿੰਦੇ ਕੋਈ ਨਹੀਂ, ਆ ਜਾਓ। ਮੰਮੀ ਡੈਡੀ ਨੂੰ, ਦਾਦੇ ਦਾਦੀ ਨੂੰ, ਹੋਰ ਭੈਣ ਭਰਾਵਾਂ ਨੂੰ ਕਹਿੰਦੇ ਆ ਵੀ ਆ ਜਾਓ। ਪਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਨਹੀਂ, ਆਉਣਾ ਨਹੀਂ ਚਾਹੀਦਾ। ਇਹਨਾਂ ਦਿਨਾਂ 'ਚ ਤਾਂ ਖਾਸ ਕਰਕੇ ਨਹੀਂ ਆਉਣਾ ਚਾਹੀਦਾ। ਅਤੇ ਪਰ ਪਹਿਲਾਂ ਇਹ ਵੇਖੋ ਵੀ ਆਪਣੇ ਬੱਚਿਆਂ ਦੀ ਇਨਕਮ ਕਿੰਨੀ ਆ, ਬੱਚੇ ਕਮਾਈ ਕਿੰਨੀ ਕੁ ਕਰਦੇ ਆ, ਵੀ ਤੁਹਾਡਾ ਖਰਚਾ ਚੱਕ ਸਕਦੇ ਆ। ਜੇ ਤਾਂ ਤੁਹਾਡਾ ਖਰਚਾ ਚੱਕ ਸਕਦੇ ਆ ਤੇ ਬਿਲਕੁਲ ਆਉਣਾ ਚਾਹੀਦਾ। ਕੈਨੇਡਾ 'ਚ ਆਓ, ਘੁੰਮ ਫਿਰ ਲਓ। ਬਸ ਇੰਨਾ ਕੀ ਆ ਵੀ ਜਿਵੇਂ ਮੰਨ ਕੇ ਚਲੋ ਆਪਣੇ ਸ਼ਿਮਲੇ ਚਲੇ ਜਾਓ, ਜੰਮੂ ਕਸ਼ਮੀਰ ਚਲੇ ਜਾਓ ਜਾਂ ਪਹਾੜੀ ਏਰੀਏ 'ਚ ਹੇਮਕੁੰਟ ਸਾਹਿਬ ਵਾਲੇ ਪਾਸੇ ਚਲੇ ਜਾਓ, ਉਹੋ ਜਿਹਾ ਹੀ ਕੁਝ ਕੈਨੇਡਾ, ਅਮਰੀਕਾ। ਠੀਕ ਆ, ਅਲੱਗ-ਅਲੱਗ ਏਰੀਏ ਹੈਗੇ ਆ ਕੁਛ ਵੱਡੇ ਵੱਡੇ, ਜਿਵੇਂ ਸਰੀ ਵਾਲੇ ਪਾਸੇ ਬੇਰੀਆਂ ਬੂਰੀਆਂ ਦਾ ਕੰਮ ਚੱਲਦਾ, ਬੇਰੀਆਂ ਹੁੰਦੀਆਂ। ਅਤੇ ਜਿਵੇਂ ਇੱਥੇ ਕਨੇ- ਕੈਲਗਰੀ ਆ, ਮੈਂ ਇਸ ਟਾਈਮ ਕੈਲਗਰੀ ਤੋਂ ਤੁਹਾਨੂੰ ਵੀਡੀਓ ਬਣਾ ਕੇ ਪਾ ਰਿਹਾ। ਅਤੇ ਕੈਲਗਰੀ ਦੇ ਵਿੱਚ ਕੀ ਆ ਵੀ ਇੱਥੇ ਸਿਰਫ ਇੱਕ ਮਾਰਚ ਅਪ੍ਰੈਲ ਦੇ ਵਿੱਚ ਕਣਕ ਬਿਜਾਈ ਹੋਣੀ ਆ। ਆਪਣੇ ਇੰਡੀਆ ਦੇ ਵਿੱਚ ਇੱਕ ਮਾਰਚ ਅਪ੍ਰੈਲ 'ਚ ਵੱਢਦੇ ਆ, ਇੱਥੇ ਅਪ੍ਰੈਲ ਮਹੀਨੇ ਤੋਂ ਬਾਅਦ ਇੱਥੇ ਕਣਕ ਦੀ ਬਿਜਾਈ ਹੋਣੀ ਆ ਅਤੇ ਅਪ੍ਰੈਲ, ਮਈ, ਜੂਨ ਅਤੇ ਜੁਲਾਈ, ਜੁਲਾਈ ਤੱਕ ਉਹ ਕਣਕ ਅਤੇ ਜੌਂ ਦੋ ਹੀ ਫਸਲਾਂ ਇੱਥੇ ਹੁੰਦੀਆਂ ਕੈਲਗਰੀ, ਕਣਕ ਅਤੇ ਜੌਂ।
ਉਹ ਜੁਲਾਈ ਦੇ ਵਿੱਚ ਜਾ ਕੇ ਉਹਨਾਂ ਦੀ ਖੇਤੀ ਕੱਟੀ ਜਾਂਦੀ ਆ ਅਤੇ ਉਸ ਤੋਂ ਬਾਅਦ ਫਿਰ ਬਾਕੀ ਟਾਈਮ ਜਿਹੜਾ ਮਾਰਚ ਤੱਕ, ਜੁਲਾਈ ਤੋਂ ਬਾਅਦ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਅਗਸਤ ਤੱਕ ਵੀ ਕਹਿਣ ਦਾ ਮਤਲਬ ਕੁਛ ਕਟਾਈ ਚੱਲਦੀ ਆ। ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ ਤੱਕ, ਮਾਰਚ ਤੱਕ ਫੇਰ ਉਹ ਵਾਹਣ ਵਿਹਲੇ ਦੇ ਵਿਹਲੇ। ਅਤੇ ਕਿਉਂਕਿ ਇੱਥੇ ਸਨੋਅ ਪੈਂਦੀ ਆ, ਜਿੱਥੇ ਸਨੋਅ ਪੈਂਦੀ ਆ ਅਤੇ ਫਿਰ ਉਹ ਸਨੋਅ ਦੇ ਕਰਕੇ ਤੇ ਇੱਥੇ ਫਸਲ ਕੋਈ ਨਹੀਂ ਹੁੰਦੀ। ਆ ਦੇਖੋ, ਚਿੱਟਾ ਚਿੱਟਾ ਆ, ਕਿੰਨੀ ਸੂਰਜ ਦੀ ਰੋਸ਼ਨੀ ਆ, ਸੂਰਜ ਚੜ੍ਹਿਆ ਹੋਇਆ, ਉੱਪਰ ਆ ਗਿਆ। ਤਕਰੀਬਨ ਟਾਈਮ ਇੱਕ ਦਾ ਟਾਈਮ ਹੋ ਚੱਲਿਆ, ਲੇਕਿਨ ਇੱਕ ਵਜੇ ਤੱਕ ਵੀ ਨਹੀਂ ਕੋਈ ਇੱਥੇ ਟਸ ਤੋਂ ਮਸ ਨਹੀਂ ਹੋ ਰਹੀ ਹੈ ਐਡੀ। ਕਹਿਣ ਦਾ ਮਤਲਬ ਮਾਈਨਸ ਦੇ ਵਿੱਚ ਇਸ ਟਾਈਮ ਵੀ ਠੰਡ ਹੈਗੀ ਆ ਅਤੇ ਸਨੋ ਜਿੰਨੀ ਮਰਜ਼ੀ ਆ। ਦੇਖੋ, ਆ ਚੁੱਕੋ, ਸੁੱਟੋ, ਆ ਤੁਹਾਨੂੰ ਦਿਖਾਉਣਾ, ਆ ਦੇਖੋ, ਆਹ ਦੇਖੋ, ਹੈ ਨਾ, ਇਹ ਸਨੋ ਬਹੁਤ ਉਵੇਂ ਪੋਲੀ ਪੋਲੀ ਪਈ ਆ ਰੂੰ ਦੀ ਤਰ੍ਹਾਂ। ਅਤੇ ਇਹ ਵੱਡੇ ਰੋਡ ਆ, ਗੱਡੀਆਂ ਚੱਲਦੀਆਂ, ਟਰਾਲੇ ਚੱਲਦੇ ਆ, ਰਸਤੇ ਇੱਥੇ ਬਣ ਜਾਂਦੇ ਆ। ਪਰ ਜ਼ਿੰਦਗੀ ਇੱਕ ਬੜੀ ਅਜੀਬ ਜਿਹੀ ਜ਼ਿੰਦਗੀ ਆ। ਹਰੇਕ ਬੰਦਾ ਬਸ ਨਾ ਮਸ਼ੀਨ ਬਣਿਆ ਆ, ਤੁਰਿਆ ਫਿਰਦਾ, ਕੰਮ ਕਾਰ ਕਰਦਾ ਫਿਰਦਾ, ਖਾਂਦਾ ਪੀਂਦਾ, ਟਾਈਮ ਲੰਘੀ ਜਾਂਦਾ। ਦਿਨੇ ਸਾਰੀ ਦਿਹਾੜੀ ਤੁਰ ਫਿਰ ਕੇ ਕੰਮ ਕਾਰ ਕਰ ਲਿਆ। ਗੱਡੀਆਂ ਜ਼ਿਆਦੀਆਂ, ਗੱਡੀਆਂ 'ਤੇ ਕੰਮ ਜਾਂਦੇ ਆ, ਗੱਡੀਆਂ 'ਤੇ ਆਉਂਦੇ ਆ, ਠੀਕ ਹੈ। ਅਤੇ ਸੋ ਇੰਨੀਆਂ ਕੁ ਮੇਰੀਆਂ ਗੱਲਾਂ ਬਾਤਾਂ, ਜੇ ਤੁਹਾਨੂੰ ਚੰਗੀਆਂ ਲੱਗਣ ਤੇ ਲਾਈਕ ਕਮੈਂਟ ਕਰਿਓ। ਜੇ ਹੋਰ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਕੋਈ ਲੈਣੀ ਚਾਹੁੰਦੇ ਆ ਤੇ ਕਮੈਂਟ 'ਚ ਲਿਖਿਓ, ਤੁਹਾਨੂੰ ਵੀਡੀਓ ਫੇਰ ਬਣਾ ਕੇ ਪਾਵਾਂਗੇ। Okay, good luck, thank you.